ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਬਾਈ ਬਬਲੀ ਦੇ ਘਰੋਂ ਵੀਡੀਓ ਲੈ ਕੇ ਆ ਰਹੇ ਹਾਂ। ਗੱਲਬਾਤ ਕਰਾਂਗੇ, ਆ ਇਹਨਾਂ ਕੋਲੇ ਝੋਟੀ ਆ, ਪੁੱਛਾਂਗੇ ਕਿੰਨਵਾਂ ਸੂਆ, ਸਾਰੀ ਡਿਟੇਲ ਪੁੱਛਾਂਗੇ। ਤੇ ਅੱਜ ਮਿੱਤਰੋ ਤਰੀਕ ਹੈਗੀ ਆ ਸੱਜਣੋ 2 ਤਰੀਕ, 10ਵਾਂ ਮਹੀਨਾ 2025 ਦੀ ਵੀਡੀਓ ਕਵਰ ਕਰ ਰਿਹਾ ਸ਼ਾਮ ਦੇ ਟਾਈਮ ਦੀ, ਸਾਰੀ ਡਿਟੇਲ ਲਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ ਸਿਹਤਾਂ?
ਠੀਕ ਹੈ।
ਕਿੰਨਵਾਂ ਸੂਆ ਇਹਦਾ?
ਇਹ ਹੁਣ ਦੂਜੇ ਸੂਏ ਸੂ ਜੀ।
ਦੂਜੇ ਸੂਏ ਸੂਗੀ।
ਹਾਂ।
ਕਿੰਨੇ ਦਿਨ ਬਾਕੀ ਆ?
ਇਹ ਰਹਿੰਦੇ ਆ 5-4 ਦਿਨ ਹੀ ਰਹਿੰਦੇ ਬਸ।
5-4 ਦਿਨ ਰਹਿੰਦੇ ਆ।
ਹਾਂ।
ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਕੱਢਿਆ ਪਹਿਲੇ ਵਾਲੇ ਸੂਏ?
ਹਾਂਜੀ। ਪਹਿਲੇ ਸੂਏ 10 ਕਿਲੋ ਦੁੱਧ ਸੀ।
10 ਲੀਟਰ ਦੁੱਧ ਕੱਢਿਆ।
ਹਾਂ।
ਉਹ ਵੀ ਸੱਜਣੋ ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਨਾ, ਪਹਿਲੇ ਸੂਏ 10 ਲੀਟਰ ਦੁੱਧ ਓੜਦਾ ਦਿੱਤਾ ਜਮਾ ਤਸੱਲੀ ਵਾਲਾ।
ਜਮਾ।
ਠੀਕ ਹੈ ਜੀ, ਵਧੀਆ। ਕੋਈ ਨੇੜੇ ਸਿੰਗ ਮੋੜਿਆ, ਨਾ ਬਾਹਲਾ ਖੁੱਲਾ ਤੇ ਨਾ ਹੀ ਬਾਹਲਾ ਕੁੰਡਾ ਹੈਗਾ, ਦਰਮਿਆਨਾ ਹੈਗਾ। ਜੇ ਤੁਹਾਨੂੰ ਮੈਂ ਝੋਟੀ ਦਿਖਾਵਾਂ ਨਾ ਮਿੱਤਰੋ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ। ਦਿਖਾ ਦੇ ਵੀ ਸੱਜਣਾ, ਅਗਾੜੀ ਪਛਾੜੀ ਦਿਖਾ ਦੇ, ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਹੈਗੀ। ਦਿਖਾ ਦੇ ਸੱਜਣਾ ਨੇੜੇ ਜੇ ਹੋ ਗਏ। ਹਜੇ ਤਾਂ ਝੋਟੀ ਦੀਆਂ ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਤਾਂ ਹੋਰ ਵੀ ਖੁੱਲਣਾ ਹੈ। ਜੇ ਹੁਣ ਆਪਾਂ ਇਹਦੀ ਇੱਕ ਗੱਲ ਕਰੀਏ, ਧਾਰ ਧੂਰ ਜਮਾ ਸਾਫ਼ ਆ?
ਜਮਾ ਸਾਫ ਆ, ਇੱਕੋ ਜਿਹੀਆਂ ਧਾਰਾਂ ਨੇ।
ਇੱਕੋ ਜਿਹੀਆਂ ਧਾਰਾਂ ਨਾ।
ਹਾਂ।
ਠੀਕ ਹੈ।
ਇੱਕੋ ਜਿਹਾ ਦੁੱਧ ਆ ਚਾਰੇ ਥਣਾਂ 'ਚ।
ਠੀਕ ਹੈ, ਉੱਤੇ ਦਿਨ ਵੱਧ ਵੁੱਧ ਪਤਾ ਕਿੰਨੇ ਲੈਂਦੀ ਆ?
ਇਹ ਦਿਨ 5-4 ਹੀ ਦਿਨ ਵੱਧ ਲੈਂਦੀ ਆ ਬਸ।
5-4 ਦਿਨ ਵੱਧ ਲੈਂਦੀ ਹੈ। ਠੀਕ ਹੈ ਬਾਈ ਭੋਲੇ, ਇੱਕ ਆਪਾਂ ਇਹਦੀ ਗੱਲ ਹੋਰ ਕਰੀਏ।
ਹਾਂਜੀ।
ਜੇ ਆਪਾਂ ਇਹਦੇ ਮਾਂ ਦੇ ਦੁੱਧ ਦੀ ਗੱਲ ਕਰੀਏ, ਇਹਦੀ ਮਾਂ ਦੇ ਦੁੱਧ ਕਿੰਨਾ ਸੀ?
ਉਹਦੇ ਲਈ ਸੀਗਾ 15-16 ਲੀਟਰ ਸੀਗਾ।
15-16 ਲੀਟਰ ਤੇ ਚੱਲੀ ਆ।
ਹੂੰ।
ਘਰ ਦੇ ਰਵੇ ਚ ਝੋਟੀ ਆ ਗਈ, ਹਨਾ?
ਹਾਂ, ਘਰ ਦੀ ਪਾਲੀ ਹੋਈ ਹੈ।
ਠੀਕ ਹੈ, ਐਤਕੀ ਇਹਦਾ ਦੂਜਾ ਸੂਆ ਹੈ।
ਹਾਂ, ਦੂਜਾ।
ਠੀਕ ਹੈ, ਜੇ ਹੁਣ ਆਪਾਂ ਇੱਕ ਗੱਲ ਹੋਰ ਕਰੀਏ, ਰੇਟ?
ਫੋਨ ਤੇ ਹੋਊ ਰੇਟ।
ਰੇਟ ਫੋਨ ਤੇ ਕਰੋਗੇ, ਹਨਾ?
ਹਾਂ, ਹਾਂ।
ਚਲੋ, ਬਾਕੀ ਮੈਂ ਸੱਜਣੋ ਇਹਦੇ ਵਿੱਚ ਵਪਾਰੀ ਭਾਈਚਾਰਾ ਵੀ ਨੇ ਵੀ ਲੈਣੀ ਹੁੰਦੀ ਆ, ਰੇਟ ਇਹ ਫੋਨ ਤੇ ਕਰਨਗੇ। ਬਾਈ ਵਰਗੇ ਖੇਤੀਬਾੜੀ ਕਰਨ ਵਾਲੇ ਬੰਦੇ ਨੇ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਆ, ਕੱਚੇ ਕਿੱਲੇ ਨਾਗਾ ਇਹ। ਬਾਈ ਵਰਗੇ ਹੈ ਨਹੀਂ ਸੀ ਕਾਲੇ ਵਰਗੇ, ਚਲੋ ਆਪਾਂ ਉਹਨਾਂ ਦੇ ਹਨਾ ਗੱਲ ਹੋਈ ਹੈ ਬਾਈ ਨਾਲ, ਭੋਲੇ ਨਾਲ, ਜਿੰਨੀ ਜਾਣਕਾਰੀ ਹੈ, ਕਿਉਂਕਿ ਜਿਹੜਾ ਬੰਦਾ ਪਸ਼ੂਆਂ ਦੇ ਵਿੱਚ ਵਿਚਰਦਾ ਸਾਂਭਦਾ ਉਹਨੂੰ ਜਾਣਕਾਰੀ ਹੁੰਦੀ ਹੈ। ਮਿਹਨਤ ਤੂੰ ਕਰਦਾ ਹਨਾ ਭੋਲੇ ਬਹੁਤ?
ਹਾਂ।
ਕਾਲੇ ਵਰਗਿਆਂ ਨਾਲ ਪੂਰੀ ਮਿਹਨਤ ਕਰਦਾ ਹੈ।
ਪੂਰੀ ਆ।
ਚੰਗੇ ਪਸ਼ੂ ਰੱਖਦੇ ਆ, ਸਾਰਾ ਪਰਿਵਾਰ ਰਲ ਮਿਲ ਕੇ ਪਾਲਦੇ ਆ, ਚੰਗੀ ਝੋਟੀ ਹੈ। ਬਾਕੀ ਇੱਕ ਗੱਲ ਹੋਰ ਕਰੀਏ ਭੋਲੇ, ਰੇਟ ਫੋਨ ਤੇ, ਫੋਨ ਨੰਬਰ ਯਾਦ ਆ?
ਫੋਨ ਨੰਬਰ ਮੇਰੇ ਯਾਦ ਨਾਲ ਪੜ੍ਹਾਈ।
ਠੀਕ ਹੈ, ਬਾਕੀ ਫੋਨ ਨੰਬਰ ਬਾਈ ਦੇ ਯਾਦ ਨਹੀਂ, ਆਪਾਂ ਸਕਰੀਨ ਤੇ ਥੱਲੇ ਛੱਡ ਦਿਆਂਗੇ, ਨੋਟ ਕਰ ਲਿਓ ਸੱਜਣੋ। ਜੇ ਹੁਣ ਇੱਕ ਗੱਲ ਹੋਰ ਕਰੀਏ, ਘਰ ਕਿੱਥੇ ਜੇ ਭੋਲੇ?
ਘਰ ਬਈ ਪੀਰਕੋਟ ਵਾਲੇ ਅੱਡੇ ਤੇ ਹੀ ਹੈ ਜਮਾ।
ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਜੋ ਪੀਰਕੋਟ ਵਾਲਾ ਬੱਸ ਸਟੈਂਡ ਆ, ਪੀਰਕੋਟ ਨੂੰ ਸੜਕ ਜਾਂਦੀ ਆ ਰਾਮਪੁਰਾ ਰੂਟ, ਉਹਤੇ ਬਾਈਆਂ ਦਾ ਮਕਾਨ ਹੈ, ਐਡਰੈਸ ਹੈ। ਬਾਕੀ ਤੁਸੀਂ ਜਦੋਂ ਕਾਲ ਕਰੋਗੇ ਸਾਰੀ ਗੱਲਬਾਤ ਤੁਹਾਡੀ ਹੋ ਜਾਊਗੀ। ਰੇਟ ਜਾਇਜ਼ ਹੋਊਗਾ?
ਰੇਟ ਨਾ ਨਾ, ਬਾਹਲਾ ਨਹੀਂ ਕਰਦੇ।
ਬਾਹਲਾ ਤਾਂ ਨਹੀਂ ਕਰਦੇ? ਜਾਇਜ਼ ਮਾਣ ਤਾਣ ਹੋਊਗਾ?
ਹਾਂ।
ਠੀਕ ਹੈ ਰੇਟ। ਲੈ ਹੁਣ ਆਪਣੇ ਸੱਜਣਾਂ ਨੂੰ ਝੋਟੀ ਤੋਂ ਤੁਰਦੀ ਦਿਖਾ ਦੇ। ਨੂੰ ਆਪਾਂ ਝੋਟੀ ਨੂੰ ਨਾ ਤੁਰਦੀ ਨੂੰ ਦਿਖਾਉਣੇ ਆ। ਕਰਮ ਵਾਲੀ ਚੰਗੀ ਆ, ਠੁੱਲੀ ਵਾਲਾ ਲੇਵਾ ਲੱਗਿਆ, ਹਜੇ ਤਾਂ ਖੁੱਲਣਾ, ਢਿੱਲਾਂ ਢੁੱਲਾਂ ਬਹੁਤ ਪਈਆਂ। ਤੁਰਦੀ ਨੂੰ ਕਰ ਲਓ ਚੈੱਕ ਸੱਜਣੋ, ਸੋਹਣੇ ਹਵਾਨੇ ਦੀ ਆ ਤੇ ਚਾਰੇ ਥਣਾਂ ਦਾ ਗੈਪ ਨਾ ਬਹੁਤ ਜ਼ਿਆਦਾ ਸੋਹਣਾ ਹੈਗਾ। ਚੰਗਾ ਮੋਟਾ ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਹੈਗਾ। ਮੋੜ ਲਿਆ ਬਾਈ, ਤੁਰਦੀ ਨੂੰ ਕਰ ਲਓ ਚੈੱਕ ਸੱਜਣੋ। ਕਰਮ ਵਾਲੀ ਚੰਗੀ ਆ, ਸਿੰਗਲ ਹੱਡੀ ਦੇ ਵਿੱਚ ਝੋਟੀ ਆ ਗਈ ਸੱਜਣੋ।
ਦੇਖ ਲਓ, ਮਾਰ ਲਓ ਨਿਗਾਹ ਸੱਜਣੋ, ਚੰਗਾ ਅੰਡਰ ਲਾਉਂਦੀ ਆਉਂਦੀ ਹੈ ਤੇ ਥਣ ਵੀ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆਗਾ। ਬਾਕੀ ਦੀ ਜਾਣਕਾਰੀ ਆਪਾਂ ਜਿਹੜੀ ਥੋੜੀ ਬਹੁਤੀ ਰਹਿ ਗਈ ਹੋਰ ਬਾਈ ਤੋਂ ਫੇਰ ਲਵਾਂਗੇ। ਭੋਲੇ, ਜੇ ਆਪਾਂ ਇੱਕ ਗੱਲ ਹੋਰ ਕਰੀਏ, ਝੋਟੀ ਆ ਗਈ ਚੰਗੀ ਹੈ, ਸੋਹਣੀ ਹੈ ਝੋਟੀ, ਦੂਜਾ ਸੂਆ ਹੈ ਹਨਾ?
ਹਾਂਜੀ। ਹਾਂਜੀ।
ਤੇ ਇਹ ਘਰ ਦੇ ਰਵੇ ਚ ਝੋਟੀ ਆ ਗਈ?
ਘਰ ਦੇ ਰਵੇ।
ਜਿਹੜਾ ਇਹਦੇ ਸੀਮਨ ਲੱਗਿਆ, ਟੀਕਾ ਭਰਾਇਆ, ਪਤਾ ਕੁਛ ਮਾੜਾ ਮੋਟਾ ਜਾਣਕਾਰੀ?
ਹਾਂ। ਉਹ ਤਾਂ ਇਹਨਾਂ ਨੂੰ ਬਾਈ ਵਰਗੇ ਨੂੰ ਪਤਾ ਹੈ।
ਠੀਕ ਹੈ, ਉਹ ਬਾਈ ਵਰਗਿਆਂ ਨੂੰ ਪਤਾ, ਕਾਲੇ ਵਰਗਿਆਂ ਨੂੰ।
ਪਤਾ ਹੈ।
ਚੰਗਾ ਭਰਾਇਆ ਹੋਊ ਵੈਸੇ ਇਹ ਚੰਗੇ।
ਆਪਾਂ ਭਰਾਇਆ ਤਾਂ ਵਧੀਆ।
ਠੀਕ ਹੈ ਮਿੱਤਰੋ ਸੱਜਣੋ, ਜੇ ਆਪਾਂ ਇੱਕ ਗੱਲ ਕਰੀਏ ਨਾ, ਚੰਗੇ ਪਸ਼ੂ ਰੱਖਦੇ ਆ, ਤੁਹਾਨੂੰ ਦਿਖਾ ਦਿੰਦੇ ਆ ਆਪਾਂ, ਦੁੱਧ ਵਾਲੇ ਪਸ਼ੂ ਰੱਖਦੇ ਆ, ਮਿਹਨਤ ਕਰਦੇ ਆ ਤੇ ਚੰਗੇ ਸੀਮਨ ਲਵਾਉਂਦੇ ਆ। ਬਾਈ ਕਾਲੇ ਨਾਲ ਵੀ ਗੱਲ ਹੋਈ ਸੀ, ਕਹਿੰਦਾ ਵੀ ਆਪਾਂ ਚੰਗਾ ਹੀ ਟੀਕਾ ਲਵਾਇਆ ਹੋਇਆ। ਤੁਹਾਨੂੰ ਅੰਡਰ ਕੁਆਲਿਟੀ ਇੱਕ ਵਾਰੀ ਹੋਰ ਦਿਖਾ ਦਿੰਦੇ ਆ, ਦੇਖ ਲਓ, ਸੋਹਣੀ ਨਿਖਰਦੀ ਆਉਂਦੀ ਆ। ਹਜੇ ਤਾਂ ਕੁਝ ਦਿਨ ਬਾਕੀ ਹੈ, ਬਾਕੀ ਇੱਕ ਦੋ ਦਿਨ ਪਸ਼ੂ ਵੱਧ ਵੀ ਲੈ ਜਾਂਦਾ ਹੈ, ਚੰਗੀ ਹੈ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਸੱਜਣੋ। ਵੀਡੀਓ ਨੂੰ ਚੰਗੀ ਲੱਗੀ ਹੈ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਆ ਕਰੋ ਤਾਂ ਕਿ ਸਾਡਾ ਹੌਸਲਾ ਹੋਰ ਵਧੇ। ਤੇ ਬਾਕੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।